ਦੋਸਤੋ, ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਪਹਿਲੇ ਅੰਦੋਲਨ ਦੇ ਦੌਰਾਨ ਕਹਿੰਦੇ ਹੁੰਦੇ ਸੀ ਕਿ ਅਸੀਂ ਸਿੰਘੂ ਬਾਰਡਰ ਤੇ ਮੌਜੂਦ ਹਾਂ। ਸ਼ੰਭੂ ਬਾਰਡਰ ਜਿਹੜਾ ਪੰਜਾਬ ਦੀ ਤੇ ਅੰਬਾਲਾ ਹਰਿਆਣਾ ਦੀ ਹੱਦ ਹੈ, ਉਹ ਇਤਿਹਾਸ ਦੇ ਵਿੱਚ ਇੱਕ ਵੱਡਾ ਸਥਾਨ ਰੱਖੂਗਾ। ਅੱਜ ਤੋਂ ਬਾਅਦ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਹੋਣਗੀਆਂ, ਨਸਲਾਂ ਹੋਣਗੀਆਂ, ਉਹ ਜਦੋਂ ਸ਼ੰਭੂ ਬਾਰਡਰ ਦਾ ਇਤਿਹਾਸ ਪੜ੍ਹਿਆ ਕਰਨਗੀਆਂ ਤਾਂ ਉਹਨਾਂ ਦੇ ਜ਼ਿਹਨ ਦੇ ਵਿੱਚ ਸ਼ੰਭੂ ਬਾਰਡਰ ਦੇ ਨਾਲ ਨਾਲ ਕਿਸਾਨੀ ਅੰਦੋਲਨ ਦੀ ਇੱਕ ਤਸਵੀਰ ਬਣਿਆ ਕਰੂਗੀ। ਤੇ ਇੱਕ ਵਾਰ ਫਿਰ ਕਿਸਾਨ ਦਿੱਲੀ ਚੱਲੇ ਨੇ ਤੇ ਹਰਿਆਣਾ ਦੀ ਸਰਕਾਰ ਕਹਿੰਦੀ ਹੈ ਕਿ ਤੁਸੀਂ ਅੰਬਾਲੇ 'ਚ ਹੀ ਪੈਰ ਪਾ ਕੇ ਦਿਖਾ ਦਿਓ, ਹਰਿਆਣਾ 'ਚ ਹੀ ਪੈਰ ਪਾ ਕੇ ਦਿਖਾ ਦਿਓ, ਦਿੱਲੀ ਤਾਂ ਅਜੇ ਬੜੀ ਦੂਰ ਹੈ। ਦੂਜੇ ਪਾਸੇ ਜਦੋਂ ਗੋਲੇਬਾਰੀ ਹੋ ਰਹੀ ਸੀ, ਜਦੋਂ ਕਿਸਾਨਾਂ ਦੇ ਉੱਪਰ ਤਸ਼ੱਦਦ ਹੋ ਰਿਹਾ ਸੀ, ਉਦੋਂ ਰਕੇਸ਼ ਟਿਕੈਤ ਵੀ ਬੋਲੇ ਸੀ, ਉਹ ਕਹਿੰਦੇ ਸੀ ਕਿ ਦਿੱਲੀ ਹੁਣ ਜ਼ਿਆਦਾ ਦੂਰ ਨਹੀਂ। ਨਾਲੋਂ ਨਾਲ ਕਿਸਾਨ ਆਗੂ ਨੇ ਜਿਹੜੇ, ਉਹਨਾਂ ਦੇ ਜਿਹੜੇ ਸਟੇਟਮੈਂਟਾਂ ਨੇ, ਭਾਵੇਂ ਕੋਈ SKM ਹੋਵੇ ਜਾਂ ਕੋਈ ਹੋਰ ਫਰੰਟ ਬਣਿਆ ਹੋਵੇ ਕਿਸਾਨਾਂ ਦਾ, ਉਹਨਾਂ ਨੇ ਸਾਰਿਆਂ ਨੇ ਹੀ ਸਪੋਰਟ ਕਰਤੀ ਹੈ। ਉਹਨਾਂ ਨੇ ਸਾਰਿਆਂ ਨੇ ਹੀ ਸਰਕਾਰ ਦੇ ਇਸ ਰਵੱਈਏ ਨੂੰ ਸਰਕਾਰੀ ਤਸ਼ੱਦਦ ਦਾ ਨਾਂ ਦਿੱਤਾ ਹੈ। ਸ਼ੰਭੂ ਬਾਰਡਰ ਤੋਂ ਅਸੀਂ ਤੁਹਾਨੂੰ ਪਲ ਪਲ ਦੀ ਕਵਰੇਜ ਦੇ ਰਹੇ ਹਾਂ। ਮੇਰੇ ਨਾਲ ਕ੍ਰਾਂਤੀਕਾਰੀ ਪੰਜਾਬ ਦੇ ਜਿਹੜਾ ਵਰਕਰ ਨੇ, ਕਿਸਾਨ ਆਗੂ ਨੇ, ਸੂਬਾ ਆਗੂ ਨੇ, ਸਾਰੇ ਯੋਧੇ ਨੇ, ਟਰਾਲੀਆਂ ਦੇ ਵਿੱਚ ਮੌਜੂਦ ਨੇ, ਲਗਾਤਾਰ ਸੇਵਾ ਕਰ ਰਹੇ ਨੇ, ਕੇਲਿਆਂ ਦੀ ਸੇਵਾ ਕਰ ਰਹੇ ਨੇ, ਪਾਣੀ ਦੀ ਸੇਵਾ ਕਰ ਰਹੇ ਨੇ। ਜਿੱਥੇ ਜਿੱਥੇ ਵੀ ਜਿਸ ਤਰੀਕੇ ਦੇ ਨਾਲ ਲੋੜ ਪੈ ਰਹੀ ਹੈ, ਉੱਥੇ ਇਹ ਲੋਕ ਪਹੁੰਚ ਰਹੇ ਨੇ, ਕਿਉਂਕਿ ਭਾਈ ਕਨ੍ਹਈਆ ਦੇ ਵਾਰਸਾਂ ਦੀ ਕੌਮ ਹੈ। ਜਿਹੜੇ ਉੱਥੋਂ ਹਰਿਆਣਾ ਪ੍ਰਸ਼ਾਸਨ ਵੱਲੋਂ ਜਿਹੜੀ ਉੱਥੇ ਤੁਸੀਂ ਕਹਿ ਸਕਦੇ ਆ ਕਿ ਆਪਾਂ ਆਪਸੀ ਤਣਾਅ ਦਾ ਮਾਹੌਲ ਬਣਿਆ ਹੋਇਆ, ਉੱਥੇ ਵੀ ਜਦੋਂ ਪਾਣੀ ਦੀ ਲੋੜ ਪੈਂਦੀ ਹੈ ਤਾਂ ਉਧਰ ਹਰਿਆਣਾ ਪ੍ਰਸ਼ਾਸਨ ਨੂੰ ਵੀ ਕਿਸਾਨਾਂ ਵੱਲੋਂ ਪਾਣੀ ਦੇਤਾ ਜਾਂਦਾ। ਵੈਸੇ ਉਹ ਪਾਣੀ ਬੁਛਾੜਾਂ ਦੇ ਰੂਪ ਦੇ ਵਿੱਚ ਵਾਪਸ ਮੋੜ ਵੀ ਰਹੇ ਨੇ। ਮੇਰੇ ਨਾਲ ਕਿਸਾਨ ਨੇ, ਗੱਲਬਾਤ ਕਰਾਂਗੇ ਆਪਾਂ। ਬਾਬਾ ਜੀ, ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ, ਕੀ ਤੁਹਾਡਾ ਨਾਮ ਹੈ, ਕਿੱਥੋਂ ਆਏ ਹੋ?
ਹਾਂਜੀ, ਮੈਂ ਸਰਦਾਰ ਦਰਸ਼ਨ ਸਿੰਘ, ਪਿੰਡ ਮਦਨਪੁਰ ਚਲਹੇੜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਰਾਜਪੁਰਾ ਬਲੋਕ ਪ੍ਰਧਾਨ ਤੋਂ। ਸਭ ਤੋਂ ਪਹਿਲਾਂ ਮੈਂ ਧੰਨਵਾਦ ਪੱਤਰਕਾਰ ਵੀਰਾਂ ਦਾ ਕਰਦਾ, ਕਿਉਂਕਿ ਜਿਹੜੇ ਸਾਡੇ ਨਾਲ ਕੱਲ੍ਹ ਪਰਸੋਂ ਤੋਂ ਇਵੇਂ ਹੀ ਜੂਝ ਰਹੇ ਹਨ। ਸੋ ਉਸ ਤੋਂ ਬਾਅਦ ਧੰਨਵਾਦ ਜਿਹੜੇ ਸਾਡੇ ਨੌਜਵਾਨ ਯੂਥ ਕੱਲ੍ਹ ਦਾ ਇਕਜੁੱਟ ਹੋ ਕੇ ਪੂਰਾ ਤਨ ਮਨ ਨਾਲ, ਨਾਲੇ ਤਾਂ ਪਾਣੀ ਦੀ ਵਿਛਾੜਾਂ, ਨਾਲੇ ਗੋਲਿਆਂ ਦੀ ਵਿਛਾੜਾਂ ਸਹਿੰਦਾ ਹੋਇਆ, ਨਾਲੇ ਪੱਥਰਾਂ ਨੂੰ ਪਰਾਂ ਕਰਦਾ ਹੋਇਆ, ਬੜਾ ਹਿੰਮਤ ਕਰ ਰਹੇ ਹਨ। ਸੋ ਉਸ ਤੋਂ ਬਾਅਦ ਅੱਜ ਅਸੀਂ, ਕੱਲ੍ਹ ਵੀ ਅਸੀਂ ਲੰਗਰ ਲੈ ਕੇ ਆਏ ਸੀ ਦੋ ਟਾਈਮ, ਅੱਜ ਫਿਰ ਅਸੀਂ ਕੇਲਿਆਂ ਦਾ ਲੰਗਰ ਲੈ ਕੇ ਆਏ, ਕੇਲਿਆਂ ਦਾ ਪ੍ਰਸ਼ਾਦ ਅਤੇ ਪਾਣੀ ਦਾ ਜੋ ਵੀ ਪ੍ਰਬੰਧ ਕਰਕੇ ਲੈ ਕੇ ਆਏ ਹਾਂ।
ਪਾਣੀ ਦੀ ਸੇਵਾ ਜੀ।
ਸੋ ਇਸ ਤੋਂ ਬਾਅਦ ਖੱਟੜ ਸਰਕਾਰ ਹੈ ਜਿਹੜੀ, ਇਸ ਨੂੰ ਅੱਜ ਪੂਰਾ ਪੰਜਾਬ ਕੀ ਪੂਰਾ ਭਾਰਤ ਹੀ ਲਾਹਨਤ ਪਾ ਰਿਹਾ, ਕਿਉਂਕਿ ਇਹਨਾਂ ਜਿਹੜਾ ਉਹੀ ਰਵੱਈਆ ਆ ਗਿਆ ਜਿਵੇਂ ਆਪਣੇ ਗੁਰੂਆਂ ਸਾਹਿਬਾਂ ਨਾਲ ਹੋਇਆ ਸੀ, ਉਹੀ ਅੱਜ ਫੇਰ ਸਾਡੇ ਨਾਲ ਉਹੀ ਵਰਤਾਰਾ ਹੋ ਰਿਹਾ ਹੈਗਾ ਕਿ ਸਰਕਾਰ ਜਿਹੜੀ ਹੁੰਦੀ ਜ਼ਾਲਮ ਹੀ ਹੋ ਜਾਂਦੀ ਹੈਗੀ, ਕਿਉਂਕਿ ਸਰਕਾਰ ਕੁਰਸੀ 'ਤੇ ਬੈਠ ਕੇ ਜਿਹੜੇ ਪਿਛਲੇ ਵੋਟਰ ਹੁੰਦੇ ਹਨ ਜਾਂ ਕੋਈ ਗਰੀਬ ਤਬਕਾ ਹੁੰਦਾ, ਭੁੱਲ ਜਾਂਦੇ ਹਨ।
ਵੋਟਾਂ ਲੱਗੇ ਭੁੱਲ ਜਾਂਦੇ ਨੇ, ਖਾਸ ਕਰਕੇ ਕਿਸਾਨਾਂ ਨੂੰ ਭੁੱਲ ਜਾਂਦੇ ਨੇ। ਤੁਸੀਂ ਦੇਖ ਵੀ ਸਕਦੇ ਹੋ ਕਿ ਜਿਹੜੀਆਂ ਪਾਣੀ ਦੀਆਂ ਪੇਟੀਆਂ ਨੇ, ਪਾਣੀ ਦੀਆਂ ਪੇਟੀਆਂ ਪਈਆਂ ਨੇ, ਜਦੋਂ ਇਹ ਖਤਮ ਹੋ ਜਾਂਦੀਆਂ ਨੇ ਪਾਣੀਆਂ ਦੀ ਪੇਟੀਆਂ ਹੋਰ ਆ ਜਾਂਦੀਆਂ ਨੇ। ਨਾਲੋਂ ਨਾਲ ਅੱਗੇ ਤੱਕ ਤੁਸੀਂ ਦੇਖੋਗੇ ਕਿ ਕੇਲਾ ਹੀ ਕੇਲਾ ਪਿਆ ਟਰਾਲੀ ਦੇ ਵਿੱਚ, ਕਿ ਲੋੜਵੰਦਾਂ ਤੱਕ ਉਹ ਵਰਤਾਇਆ ਜਾ ਰਿਹਾ। ਤੇ ਹਰਿਆਣਾ ਸਰਕਾਰ ਕਹਿੰਦੀ ਕਿ ਦਿੱਲੀ ਤਾਂ ਦੂਰ ਦੀ ਗੱਲ ਹੈ, ਤੁਸੀਂ ਇੱਥੇ ਹੀ ਆ ਕੇ ਦਿਖਾ ਦਿਓ ਅੰਬਾਲਾ ਦੇ ਵਿੱਚ।
ਉਧਰ ਕਰ ਲਿਆ।
ਜੀ, ਤੁਹਾਡਾ ਕੀ ਨਾਮ ਹੈ?
ਨਾਨਕ ਸਿੰਘ, ਸਰਦਾਰ ਨਾਨਕ ਸਿੰਘ ਜੀ, ਪਿੰਡ ਚਲਹੇੜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ।
ਜੀ ਜੀ ਨਾਨਕ ਸਿੰਘ ਜੀ, ਜੇਕਰ ਕਿਸਾਨ ਆਗੂ ਕਹਿੰਦੇ ਨੇ ਕਿ ਹੁਣ ਮੁਲਾਕਾਤ ਦਾ ਸਮਾਂ ਰੱਖਿਆ ਗਿਆ ਕਿ ਮੁਲਾਕਾਤ ਹੋਊਗੀ, ਜੇਕਰ ਮੁਲਾਕਾਤ ਦੇ ਵਿੱਚ ਕੋਈ ਗੱਲ ਕਿਸੇ ਬੰਨੇ ਨਾ ਲੱਗੀ ਤਾਂ ਫਿਰ ਦਿੱਲੀ ਵੱਲ ਵਧਿਆ ਜਾਊਗਾ। ਤੁਹਾਡਾ ਕੀ ਕਹਿਣਾ ਕਿ ਜੇਕਰ ਮੁਲਾਕਾਤ ਦੇ ਵਿੱਚ ਸਾਰੀ ਗੱਲਾਂ ਬਾਤਾਂ ਹੱਲ ਹੋ ਜਾਣ ਫਿਰ ਕਾਹਨੂੰ ਦਿੱਲੀ ਵੱਲ ਜਾਣਾ, ਜੇ ਮੰਗਾਂ ਹੀ ਮੰਨ ਲਈਆਂ?
ਜੇ ਮੰਗਾਂ ਮੰਨ ਲਈਆਂ ਜੀ, ਫਿਰ ਤਾਂ ਜਾਣ ਦੀ ਲੋੜ ਹੀ ਨਹੀਂ ਜੀ, ਜੇ ਇੱਥੇ ਹੀ ਮੰਗਾਂ ਮੰਨ ਕੇ ਉਹ ਕਰਦੇ ਜੀ, ਪਰ ਇਹ ਮੰਨਦੇ ਦਿਖਦੇ ਨਹੀਂ ਹੈ ਜੀ। ਇਹ ਤਾਂ ਜਾਣਾ ਪੈਣਾ ਜੀ ਦਿੱਲੀ। ਦਿੱਲੀ ਪਹੁੰਚਾਂਗੇ ਵੀ ਜੀ, ਤੇ ਆਪਣਾ ਜੇ ਜਦ ਤਾਈਂ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ, ਜਦ ਤਾਈਂ ਅਸੀਂ ਵਾਪਸ ਨਹੀਂ ਮੁੜਦੇ।
ਯਾਨੀ ਕਿ ਦਿੱਲੀ ਤੋਂ ਬਿਨਾਂ ਹੱਲ ਨਹੀਂ ਹੈ,
ਹੱਲ ਨਹੀਂ ਹੁੰਦਾ ਜੀ, ਬਿਲਕੁਲ ਨਹੀਂ ਹੁੰਦਾ ਜੀ, ਦਿੱਲੀ ਬਿਨਾਂ ਕੋਈ ਹੱਲ ਨਹੀਂ ਜੀ।
ਕਿਉਂਕਿ ਇੱਕ ਇਹ ਤਜਰਬਾ ਵੀ ਹੈ ਕਿ ਜਦੋਂ ਪਹਿਲਾਂ ਸਰਕਾਰ ਨੇ ਤਿੰਨ ਖੇਤੀ ਕਾਨੂੰਨ ਵਾਪਸ ਲਏ ਸੀ, ਉਹ ਸਵਾ ਸਾਲ ਦਿੱਲੀ ਦੇ ਬਾਰਡਰਾਂ ਤੇ ਬਿਠਾ ਕੇ ਲਏ ਸੀ। ਫਿਰ ਐਂ ਤਾਂ ਹੋ ਨਹੀਂ ਸਕਦਾ ਕਿ 2 ਦਿਨਾਂ ਦੇ ਸਟਰਗਲ ਦੇ ਦੌਰਾਨ ਹੀ ਸਰਕਾਰ ਸਾਰੀਆਂ ਗੱਲਾਂ ਮੰਨ ਲਏ।
ਨਾ ਜੀ ਨਾ, ਪਹਿਲਾਂ ਸਵਾ ਸਾਲ ਬੈਠ ਕੇ ਹੀ ਹੋਇਆ ਜੀ ਜਿਹੜਾ ਮਸਲਾ ਹੱਲ ਹੋਇਆ ਮਾੜਾ ਮੋਟਾ, ਤੇ ਉਹਨਾਂ ਨੇ ਫੇਰ ਕੋਈ ਮਤਲਬ ਕਾਨੂੰਨ ਉਹ ਕਰ ਦਈਏ ਲਾਗੂ, ਫੇਰ ਲਾ ਦਈਏ, ਤਾਂ ਹੁਣ ਵੀ ਜਾ ਕੇ ਇਹੀ ਫੈਸਲਾ ਉੱਥੇ ਹੀ ਜਾ ਕੇ ਹੋਣਾ ਜੀ ਦਿੱਲੀ ਹੈ ਜੀ। ਜੇ ਤਾਂ ਇਹ ਮੰਨਦੇ ਆ ਠੀਕ ਹੈ, ਨਹੀਂ ਮੰਨਾਂਗੇ ਜੀ ਫਿਰ ਉੱਥੇ ਪਹਿਲਾਂ ਮੰਗੋ ਜੀ ਧਰਨਾ।
ਇੱਕ ਗੱਲ ਤਾਂ ਹੋਰ ਹੋ ਗਈ ਕਿ ਜਿਵੇਂ ਪਹਿਲਾਂ ਕਹਿੰਦੇ ਸੀ ਕਿ ਕਿਸਾਨ ਆਗੂ ਆਪਸ ਦੇ ਵਿੱਚ ਦੁਫਾੜ ਹੋ ਗਏ ਤੇ ਇਸ ਚੀਜ਼ ਦਾ ਫਾਇਦਾ ਚੱਕ ਕੇ ਜੇਕਰ ਸਰਕਾਰ 24 ਦੇ ਵਿੱਚ ਮੋਦੀ ਸਾਹਿਬ ਦੁਬਾਰੇ ਪ੍ਰਾਈਮ ਮਿਨਿਸਟਰ ਬਣ ਜਾਂਦੇ ਨੇ ਤਾਂ ਤਿੰਨ ਖੇਤੀ ਕਾਨੂੰਨ ਫਿਰ ਆ ਜਾਣਗੇ, ਕਿਉਂਕਿ ਓਡੀ ਵੱਡੀ ਸਟਰਗਲ ਨਹੀਂ ਹੋ ਸਕਦੀ। ਉਹ ਚੀਜ਼ ਤਾਂ ਹੁਣ ਖਤਮ ਹੋ ਜਾਊਗੀ, ਕਿਉਂਕਿ ਜੇ ਸਰਕਾਰ ਤਿੰਨ ਖੇਤੀ ਕਾਨੂੰਨ ਫਿਰ ਲੈ ਕੇ ਆਊਗੀ ਤਾਂ ਸਰਕਾਰ ਨੂੰ ਲੱਗੂਗਾ ਕਿ ਇਹ ਤਾਂ ਫਿਰ ਇਕੱਠੇ ਹੋ ਜਾਣਗੇ।
ਦੇਖੋ ਜੀ, ਇਕੱਠੇ ਤਾਂ ਹੋਏ ਵੀ ਕਿਸਾਨ ਹੁਣ ਵੀ ਇਕੱਠੇ ਹੀ ਹੈ, ਬਾਕੀ ਅਲੱਗ ਤਾਂ ਹੁੰਦੇ ਨਹੀਂ। ਬਾਕੀ ਗੱਲ ਇਹ ਹੈ ਨਾ ਵੀ ਦਿੱਲੀ ਵੀ ਆਉਣਾ ਜ਼ਰੂਰ ਹੈ, ਦਿੱਲੀ ਜਾਏ ਬਗੈਰ ਵੀ ਨਹੀਂ ਸਰਦਾ। ਜਾਣਾ ਵੀ ਇਹੀ ਰਸਤਾ ਹੈ ਕਿ ਲੱਸੀ ਪੀਣ ਦਾ ਸ਼ੌਂਕ ਨਾ ਕੋਈ ਇੱਕ ਖੱਟਰ ਦੀ ਗੜ ਭੰਨਣੀ। ਰਸਤੇ ਤਾਂ ਹੋਰ ਵੀ ਬਥੇਰੇ ਹੈ, ਪਰ ਰਸਤੇ ਇਸੀ ਨੂੰ ਜਾਣਾ ਹੈ। ਬਾਕੀ ਜਾਣਾ ਵੀ ਜ਼ਰੂਰ ਹੈ। ਜਿਹੜੇ ਇਹਨਾਂ ਨੇ ਆਪਣੇ ਕਾਨੂੰਨ ਟ੍ਰੇਨ ਬੈਠ ਕੇ ਜਾਵੇ, ਲੋਕਲ ਰਸਤੇ ਵੀ ਲੱਗਣੇ ਨੂੰ ਬਹੁਤ ਹੈ, ਲੱਗ ਜਾਏ, ਪਰ ਜਾਣਾ ਵੀ ਇਹੀ ਰਸਤਾ ਹੈ।
ਹੁਣ ਇਹ ਤਾਂ ਟ੍ਰੇਨ 'ਚ ਬੈਠ ਕੇ ਵੀ ਜਾ ਸਕਦੇ ਸੀ।
ਬਾਕੀ ਗੱਲ ਇਹ ਹੈ ਵੀ ਇਹਨਾਂ ਨੇ ਜਿਹੜੇ ਕਾਨੂੰਨ ਆਪਣੇ ਲਾਗੂ ਕਰੇ ਤੇ ਕੁਝ ਬੈਠ ਕੇ ਟੇਬਲ 'ਤੇ ਸ਼ਰਤਾਂ ਹੋਈਆਂ ਜੀ, ਐਮਸੀ ਰੱਖਣੇ ਵਾਲੇ ਐਮਐਸਸੀ ਬਤਾ ਵੀ ਇਹਨਾਂ ਨੇ ਕਾਨੂੰਨ ਲਾਗੂ ਨਹੀਂ ਕਰੇ।
ਐਮਐਸਪੀ ਵਾਲਾ ਵੀ ਹਾਂ ਕਾਨੂੰਨ ਬਣਾਓ।
ਇਹ ਲਾਗੂ ਕਰਾਣੇ, ਕਿਸਾਨ ਅੰਨਦਾਤਾ ਸਭ ਕੇ ਪੇਟ ਭਰ ਰਿਹਾ। 60 ਸਾਲ ਬਾਅਦ ਹਰ ਇੱਕ ਕੀ ਪਿਲਸਣ ਲੱਗ ਜਾ, ਇਹਨਾਂ ਨੂੰ ਵੀ ਜ਼ਰੂਰ ਚਾਹੀਦਾ ਕੁਛ ਨਾ ਕੁਛ। ਇਨਕੇ ਸਾਰੇ ਹੱਡ ਭੰਨੇ ਜਹਾਂ, ਬਾਅਦ ਚ ਇਹਨਾਂ ਨੂੰ ਕੁਛ ਨਹੀਂ ਮਿਲਦਾ। ਇਸ ਕਰਕੇ ਇਹਨਾਂ ਨੂੰ ਇਹ ਵੀ ਜ਼ਰੂਰ ਹੈ ਵੀ ਇਹਨਾਂ ਦੀ ਪਿਲਸਣ ਵੀ ਥੋੜ੍ਹੀ ਬਹੁਤ ਜ਼ਰੂਰ ਲਾਣੀ ਚਾਹੀਦੀ।
ਅੱਛਾ, ਇਹ ਦੱਸੋ ਵੀ ਪੰਜਾਬ ਦੇ ਵਿੱਚ ਬਣ ਜੂਗੀ ਬੀਜੇਪੀ ਦੀ ਸਰਕਾਰ ਇਸ ਵਾਰ?
ਨਹੀਂ, ਪੰਜਾਬ 'ਚ ਨਹੀਂ ਬਣ ਸਕਦੀ।
ਬਣ ਸਕਦੀ?
ਨਹੀਂ।
ਉਹ ਕਿਉਂ?
ਨਹੀਂ ਜੀ, ਜਿਹੜਾ ਜ਼ਿਮੀਂਦਾਰ ਕਿੰਨਾ ਕੁ ਸੱਤਰ ਕਰ ਰਹੇ ਤਾਂ ਪੰਜਾਬ ਨਹੀਂ ਆ ਸਕਦੇ।
ਪੰਜਾਬ 'ਚ ਨਹੀਂ ਆ ਸਕਦੇ?
ਨਹੀਂ, ਪੰਜਾਬ 'ਚ ਨਹੀਂ ਆ ਸਕਦੇ।
ਬਿਲਕੁਲ ਨਹੀਂ ਆਉਂਦੇ ਜੀ।
ਹੁਣ ਬੀਜੇਪੀ ਕਹਿੰਦੀ ਹੈ ਕਿ ਅਸੀਂ ਭਾਵੇਂ ਸਮਝੌਤਾ ਕਰੀਏ ਪੰਜਾਬ ਦੇ ਵਿੱਚ ਜਾਂ ਅਸੀਂ ਕੁਝ ਹੋਰ ਕਰੀਏ, 13 ਐਮਪੀ ਅਸੀਂ, 13 ਐਮਪੀ, 13 ਤੇ 13 ਐਮਪੀ ਸਾਡੇ ਜਿੱਤਣਗੇ ਪੰਜਾਬ।
ਚਲੋ ਜੇ ਜ਼ਿਮੀਂਦਾਰ 13 ਦੇ ਨਹੀਂ ਆ ਸਕਦੇ, ਜੇ ਕੋਈ ਸਮਝੌਤਾ ਕਰੇ ਵੀ ਜ਼ਿਮੀਂਦਾਰਾਂ ਕੋਲ ਸੀਟਾਂ ਚਲੋ ਬਣ ਸਕਦਾ, ਆ ਸਕਦੀਆਂ, ਪਰ ਪੂਰੀ ਸਰਕਾਰ ਨਹੀਂ ਆ ਸਕਦੀ।
ਬੀਜੇਪੀ ਕਹਿੰਦੀ ਸਾਡੇ ਕੋਲ ਸਨੀ ਦਿਓਲ ਬੜੇ ਨੇ, ਖੜਾ ਦਾਂਗੇ ਅਸੀਂ।
ਨਹੀਂ ਨਹੀਂ, ਹੁਣ ਲੋਕ ਜਾਗਰੂਕ ਹੋ ਗਏ, ਜੋ ਮਰਜ਼ੀ ਕਢਾ ਲੈ, ਸਨੀ ਦਿਓਲ ਕਢਾ ਲੈ, ਜੋ ਮਰਜ਼ੀ ਕਢਾ। ਉਹ ਤਾਂ ਪਹਿਲਾਂ ਲੋਕ ਸੀ ਆ ਜਾਂਦੇ ਸੀ ਵੀ ਚੱਲ ਗਾਇਕ ਹੈ, ਉਸ ਕਰਕੇ ਪਹੁੰਚ ਜਾਂਦੇ, ਪਰ ਹੁਣ ਨਹੀਂ ਲੋਕ,
ਹੁਣ ਤਾਂ ਲੋਕ ਜਾਗਰੂਕ ਹੋ ਗਏ ਜੀ, ਲੋਕ ਜਾਗਰੂਕ ਹੋ ਗਏ ਜੀ, ਲੋਕਾਂ ਨੂੰ ਸਭ ਪਤਾ ਲੱਗ ਗਿਆ ਜੀ। ਹੁਣ
ਹੁਣ ਲੋਕ ਸਿਆਣੇ ਆ।
ਤੁਸੀਂ ਵੋਟ ਪਾਈ ਕਦੇ ਬੀਜੇਪੀ ਨੂੰ?
ਸਿਆਣੇ ਆ ਜੀ ਅੱਗੇ ਨਾਲ। ਨਹੀਂ
ਨਹੀਂ ਜੀ,
ਕਦੇ ਵੀ ਨਹੀਂ ਪਾਈ ਜ਼ਿੰਦਗੀ 'ਚ?
ਜੀ ਨਹੀਂ, ਅਸੀਂ ਨਹੀਂ,
ਕਦੇ ਬੀਜੇਪੀ ਨੂੰ ਵੋਟ ਨਹੀਂ ਪਾਈ,
ਬੀਜੇਪੀ ਨੂੰ ਨਾ ਪੈਣੀ ਜੀ, ਬੀਜੇਪੀ ਨੂੰ ਨਾ ਵੋਟ
ਨਹੀਂ ਪਾਵਾਂਗੇ ਜੀ,
ਅਸੀਂ ਨਹੀਂ ਪਾਈ ਕਦੇ।
ਪਾਊਗਾ ਜੀ ਕੋਈ।
ਇੱਕ ਵੀ ਵੋਟ ਨਹੀਂ ਪੈਂਦੀ ਜੀ।
ਅੱਛਾ, ਐਂ ਦੱਸੋ, ਜੇ ਅਕਾਲੀਆਂ ਦਾ ਸਮਝੌਤਾ ਹੋ ਜਾਂਦਾ ਬੀਜੇਪੀ ਨਾਲ ਫੇਰ?
ਨਹੀਂ, ਅਸੀਂ ਅਕਾਲੀ ਨੂੰ ਵੋਟ ਪਾਉਂਦੇ ਹਾਂ, ਅਕਾਲੀ ਖੜ ਕੇ ਆਪਣੇ, ਜੇ ਬੀਜੇਪੀ ਵਾਲੇ ਖੜੇ ਫਿਰ ਨਹੀਂ ਪਾਉਣੀ।
ਨਹੀਂ ਹੁੰਦਾ
ਅੱਛਾ, ਮਤਲਬ ਜੇ ਤੁਸੀਂ ਅਕਾਲੀਆਂ ਨੂੰ ਵੋਟ ਪਾ ਦੋਗੇ, ਜੇ ਅਕਾਲੀਆਂ ਦਾ ਸਮਝੌਤਾ ਬੀਜੇਪੀ ਨਾਲ ਹੋ ਗਿਆ, ਫਿਰ ਤੁਸੀਂ ਫਿਰ ਵੀ ਪਾ ਦੋਗੇ ਅਕਾਲੀਆਂ ਨੂੰ ਵੋਟ? ਫਿਰ ਨਹੀਂ ਪਾਉਂਦੇ,
ਨਹੀਂ ਜੀ, ਫਿਰ
ਨਹੀਂ ਜੀ, ਨਾ ਫੇਰ ਨਹੀਂ ਪਾਉਂਦੇ ਜੀ, ਫੇਰ ਨਹੀਂ ਪਾਉਂਦੇ।
ਨਿਰੋਲ ਅਕਾਲੀਆਂ ਨੂੰ ਪਾਓਗੇ
ਹਾਂ ਜੀ,
ਹਾਂ ਜੀ, ਰੋਲ ਅਕਾਲੀ ਨੂੰ ਪਾਵਾਂਗੇ ਜੀ।
ਬੀਜੇਪੀ ਦੇ ਦੁਖੀ ਕਰੇ ਵੇ ਤਾਂ ਬਜ਼ੁਰਗ ਸਾਡੇ,
ਨਿਰੋਲ ਅਕਾਲੀ।
ਆ ਇੱਥੇ ਤੱਕ ਹੋ ਰਹੇ।
ਬੀਜੇਪੀ ਦੇ ਦੁਖੀ ਕਰੇ ਵੇ ਸਾਡੇ ਬਜ਼ੁਰਗ 80 80 90 90 ਸਾਲ ਦੇ ਕਿਵੇਂ ਰੁਲ ਰਹੇ ਆ, ਤਾਂ ਆਪ ਨੂੰ ਦਿਖੋ ਰਿਹਾ। ਕੀ ਕਰੀਏ, ਬੀਜੇਪੀ ਦਾ ਤਾਂ ਇੰਨੇ ਦੁਖੀ ਹੈ, ਤੁਸੀਂ ਦੇਖ ਹੀ ਰਹੇ ਆ। ਕੱਲ੍ਹ ਦੇ 80 90 ਮੁੰਡਿਆਂ ਦੇ ਸੱਟਾਂ ਲੱਗੀਆਂ ਕਿੰਨੀ ਜ਼ਬਰਦਸਤ। ਕੀ ਕਰੀਏ ਕੀ ਨਾ ਕਰੀਏ ਬਤਾਓ। ਜਾਣਾ ਤਾਂ ਪੈਣਾ ਦਿੱਲੀ, ਇਹ ਕਿਹੜੇ ਮੰਨਣ ਵਾਲੇ ਆ। ਮੀਟਿੰਗ ਦਾ ਤਾਂ ਇੱਕ ਵੈਸੇ ਹੀ ਵੇਟ ਕਰਦੇ ਆ 4 ਵਜੇ ਤੱਕ। ਆਪਾਂ ਨੂੰ ਪਤਾ ਤਾਂ ਹੈਗਾ ਮੰਨਣ ਵਾਲਾ ਕਿਹੜਾ ਹੈਗਾ। ਉਹ ਤਾਂ ਬਹੁਤ ਜ਼ਬਰਦਸਤ ਪ੍ਰੈਸ਼ਰ ਤੋਂ ਮੰਨੂਗਾ। ਜਥੇਬੰਦੀਆਂ ਨੂੰ ਵੀ ਸਾਰਿਆਂ ਨੂੰ ਤਕਰੀਬਨ ਆਉਣਾ ਪਊਗਾ ਹੌਲੇ ਹੌਲੇ, ਤਕਰੀਬਨ ਤਕਰੀਬਨ ਆ ਹੀ ਗਈਆਂ।
ਆ ਗਏ ਜੀ ਜਥੇਬੰਦੀਆਂ ਸਾਰੀਆਂ।
ਹਾਂ, ਸਾਰਿਆਂ ਨੂੰ ਆਉਣਾ ਪੈਣਾ, ਆ ਕੇ ਪੂਰਾ ਪ੍ਰੈਸ਼ਰ ਬਣੂਗਾ। ਸਾਰਾ ਦੇਸ਼ ਹੀ ਦੁਖੀ ਹੈ। ਹਾਂ।
ਜੇਕਰ ਲੀਡਰ ਕਹਿਣ ਕਿ ਅਸੀਂ ਤੁਹਾਡੇ ਧਰਨੇ ਜਾ ਕੇ ਬੈਠਾਂਗੇ, ਤੁਹਾਡੇ ਅੱਗੇ ਲੱਗਾਂਗੇ ਅਸੀਂ, ਜਿਵੇਂ ਨਵਜੋਤ ਸਿੱਧੂ ਨੇ ਵੀ ਕਿਹਾ ਸੀ ਕਿ ਕਿਸਾਨਾਂ ਦੇ ਅੱਗੇ ਮੈਂ ਲੱਗੂੰਗਾ, ਦਿੱਲੀ ਜਾਣਗੇ ਜਦੋਂ।
ਨਹੀਂ, ਇਹ ਤਾਂ ਮਤਲਬ ਵਾਸਤੇ ਅੱਗੇ ਲੱਗਦਾ ਜੀ, ਕੋਈ ਲੀਡਰ ਕੋਈ ਨਹੀਂ ਲੱਗਦਾ ਜੀ। ਇਹ ਤਾਂ ਇੱਕ ਸਿਆਸੀ ਲੜਾਈ ਹੈ, ਆਪਣੀ ਲੜਾਈ ਨੂੰ ਅੱਗੇ ਆਉਣੇ ਵਾਸਤੇ ਕਹਿੰਦੇ ਵੀ ਅਸੀਂ ਅੱਗੇ ਨਾਲ ਲੱਗਾਂਗੇ, ਪਰ ਲੱਗਦਾ ਕੋਈ ਨਹੀਂ। ਤੱਕ ਆਇਆ ਕੋਈ? ਕੋਈ ਨਹੀਂ ਆਇਆ।
ਸੋ ਤੁਸੀਂ ਟਰਾਲੀ ਦੇ ਵਿੱਚ ਦੇਖ ਸਕਦੇ ਹੋ, ਹੋਰ ਵੀ ਆਪਣੇ ਨਾਲ ਮਾਤਾ ਜੀ ਵੀ ਬੈਠੇ ਨੇ ਜੀ। ਸੋ ਹੋਰ ਬਜ਼ੁਰਗ ਵੀ ਬੈਠੇ ਨੇ। ਅੱਛਾ, ਦੱਸੋ ਤੁਸੀਂ, ਮਤਲਬ ਕਿ ਪਹਿਲਾਂ ਤਾਂ ਐਂ ਗੱਲ ਹੋਈ ਸੀ ਨਾ, ਪਹਿਲਾਂ ਜਿਵੇਂ ਉੱਥੇ ਅੱਗੇ ਪਾਣੀ ਪੂਣੀ ਦੀ ਘਾਟ ਦੱਸ ਰਹੇ ਸੀ ਜਾਂ ਹੋਰ ਸੀ, ਜਦੋਂ ਉੱਥੇ ਅੰਮ੍ਰਿਤਸਰ ਵਾਲੇ ਕਿਸਾਨ ਆਏ, ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਪੰਧੇਰ ਹੋਣੀ, ਤੇ ਉਹ ਮਤਲਬ ਕਿ ਸਿਚੁਏਸ਼ਨ ਇੱਦਾਂ ਦੀ ਬਣ ਗਈ ਕਿ ਹਲਕਾ ਘਨੌਰ ਤੇ ਰਾਜਪੁਰਾ ਨੇ ਹੀ ਲੰਗਰ ਦਾ ਪ੍ਰਬੰਧ ਸਾਂਭ ਲਿਆ ਕਿ ਤੁਸੀਂ ਤਾਂ ਆਪਣੇ ਲੰਗਰ ਨਾ ਖੋਲ੍ਹੋ ਤੇ ਅੱਗੇ ਵਾਸਤੇ ਰੱਖੋ ਤੁਸੀਂ, ਤੇ ਅਸੀਂ ਇੱਥੇ ਸਾਰਾ ਕੁਝ ਕਰਾਂਗੇ।
ਹਾਂਜੀ ਹਾਂਜੀ, ਇੱਥੇ ਅਸੀਂ ਜਿੰਨਾ ਚਿਰ ਬੈਠਾਂਗੇ ਜੀ ਸਾਰਾ ਕੁਝ ਕਰਾਂਗੇ, ਲੰਗਰ ਵੀ ਲਿਆਵਾਂਗੇ ਜੀ, ਬਾਕੀ ਹੋਰ ਜੋ ਫਲ ਫਰੂਟ ਦੀ ਸੇਵਾ ਹੋ ਗਈ, ਪਾਣੀ ਦੀ ਸੇਵਾ ਹੋ ਗਈ, ਅਸੀਂ ਪੂਰੀ ਕਰਾਂਗੇ ਜੀ।
ਮਤਲਬ ਢੇਰ ਹੋ ਗਏ ਤੁਸੀਂ।
ਵੱਧ ਤੋਂ ਵੱਧ ਸੇਵਾ ਕਰਾਂਗੇ ਜੀ, ਵੱਧ ਤੋਂ ਵੱਧ ਸੇਵਾ ਕਰਾਂਗੇ ਜੀ ਅਸੀਂ। ਚਾਹ ਦਾ ਕਿਆ, ਪਾਣੀ ਦਾ ਕਿਆ।
ਸਾਡਾ ਇਲਾਕਾ ਹੈ, ਸਾਡਾ ਫਰਜ਼ ਬਣਦਾ ਸੇਵਾ ਕਰਨ। ਉਹਨਾਂ ਦਾ ਅਸੀਂ ਇਹੀ ਧੰਨਵਾਦ ਕਰਦੇ, ਵਿਚਾਰੇ ਕਿੰਨੇ ਦਿਨ ਪਹਿਲਾਂ ਤੋਂ ਚਲੇ ਹੋਏ ਹੈ, ਉਹਨਾਂ ਦਾ ਅਸੀਂ ਇਹੀ ਸਤਿਕਾਰ ਬਹੁਤ ਕਰਦੇ ਕਿ ਐਡੀ ਦੂਰ ਤੋਂ ਚੱਲ ਕੇ ਜਿਹੜੇ ਸਾਡੇ ਇੱਕ ਬਾਰਡਰ ਤੱਕ ਤਾਂ ਪਹੁੰਚ ਗਏ, ਤੇ ਸਾਡਾ ਇਹ ਫਰਜ਼ ਬਣਦਾ ਵੀ ਅਸੀਂ ਸੇਵਾ ਵੱਧ ਤੋਂ ਵੱਧ ਕਰੀਏ।
ਬਾਈ ਜੀ, ਤੁਹਾਡਾ ਕੀ ਨਾਮ ਹੈ?
ਜੋਗਿੰਦਰ ਸਿੰਘ ਜੀ।
ਤੁਸੀਂ ਕਿਵੇਂ ਦੇਖਦੇ ਹੋ ਬੀਜੇਪੀ ਨੂੰ?
ਬੀਜੇਪੀ ਤਾਂ ਬਹੁਤ ਇੱਕ ਮਤਲਬ ਵਪਾਰੀਆਂ ਦੀ ਸਰਕਾਰ ਹੈ ਜੀ ਇਹ।
ਪਰ ਤੁਸੀਂ ਕਹਿ ਰਹੇ ਹੋ ਵਪਾਰੀਆਂ ਦੀ ਸਰਕਾਰ ਹੈ, ਬੀਜੇਪੀ ਕਹਿੰਦੀ ਕਿ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ ਹੈ।
ਇਹ ਤਾਂ ਕਹਿਣ ਦਾ ਕੁਝ ਹੋਰ ਹੁੰਦਾ ਜੀ, ਪਿੱਛੇ ਦਿਖਾਣ ਦਾ ਕੁਝ ਹੋਰ ਹੁੰਦਾ ਹੈ। ਹਾਂਜੀ, ਇਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਹੈ, ਇਹੀ ਫਾਇਦਾ ਦਿੰਦੀ ਹੈ ਇਹਨਾਂ ਨੂੰ, ਪੈਸਾ ਇਹੀ ਦੇ ਰਿਹਾ ਹੈ ਕਾਰਪੋਰੇਟ ਘਰਾਣਾ।
ਕਿਸਾਨ ਵੀ ਤਾਂ ਢਿੱਡ ਭਰਦਾ ਦੇਸ਼ ਦਾ।
ਕਿਸਾਨ
ਦੇਸ਼ ਦਾ 70% ਜਿਹੜੀ ਆਬਾਦੀ ਹੈ ਉਹ ਕਿਸਾਨੀ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੁੜੀ ਹੋਈ ਹੈ।
ਇਹ ਜੋ ਕੁਛ ਵੀ ਹੈ ਜੀ ਅੱਜ ਇਹ ਜੋ ਦੇਖ ਰਿਹਾ ਹੈ ਨਾ ਅੱਜ, ਜੋ ਖੱਟੜ ਤੱਕ ਧੱਕਾ ਕਰ ਰਹੀ ਹੈ, ਇਹ ਪੂਰਾ ਵਰਲਡ ਦੇਖ ਰਿਹਾ ਹੈ, ਸਾਰੀ ਕੰਟਰੀਆਂ ਦੇਖ ਰਹੀਆਂ ਇਸ ਨੂੰ। ਇਹਦਾ ਅਸਰ ਇੰਨਾ ਮਾੜਾ ਪਏਗਾ ਨਾ ਇਹ ਸਰਕਾਰ ਤੇ, ਤੁਸੀਂ ਆਉਣੇ ਵਾਲੇ ਟਾਈਮ 'ਚ ਦੇਖ ਲਿਓ ਜੀ।
24 ਚ ਕੀ ਲੱਗਦਾ ਤੁਹਾਨੂੰ?
24 ਚ ਤਾਂ ਇਹ ਵੈਸੇ ਸਫਾਇਆ ਹੋ ਗਿਆ ਜੀ ਇਹਨਾਂ ਦਾ, ਇਹ ਤਾਂ ਅੰਗਰੇਜ਼ਾਂ ਵਾਲਾ ਕੰਮ ਹੋ ਜਾਣਾ। 24 ਚ ਇਹਦਾ ਸਫਾਇਆ ਹੋ ਜਾਣਾ। ਇਹ ਬਹੁਤ ਬੁਰਾ ਨੁਕਸਾਨ ਕਰ ਰਹੀ ਹੈ ਕਿਸਾਨਾਂ ਦਾ, ਇਹ ਸਰਕਾਰ ਬਹੁਤ ਗੰਦੀ ਹੈ।
ਗੱਲ ਅੱਜ
ਤੁਸੀਂ ਇਹ ਦੱਸੋ ਕਿ ਹੁਣ ਦਿੱਲੀ ਜਾਓਗੇ, ਇੱਥੇ ਬੈਠੋਗੇ?
ਨਾ ਦਿੱਲੀ ਯਾਰ, हमारा तो मन दिल्ली जाने का है, मन दिल्ली जाने का है, पर जब मार कुट करी ना मर जाएंगे क्या मुक जाएंगे, ਗੱਲਾਂ तो है।
ਤੇ ਕੀ ਲੱਗਦਾ ਤੁਹਾਨੂੰ, ਸਰਕਾਰ ਜਿਵੇਂ ਮੀਟਿੰਗ ਹੈ ਹੁਣ ਸ਼ਾਮ ਨੂੰ, ਮੰਨ ਜੂਗੀ ਸਰਕਾਰ?
ਯਾਰ ਉਹ ਤਾਂ ਹਾਈ ਕੋਰਟ 'ਚ ਕੇਸ ਪਏਗਾ, ਉਹ ਤਾਂ ਪਰਮਾਤਮਾ ਹੀ ਜਾਣੇ ਵੀ ਕਿਆ ਵਕੀਲ ਕੀ ਬਕਦੇ ਆ, ਕੀ ਕਹਿੰਦੇ ਆ, ਕੀ।
ਸੋ ਜਿਹੜੇ ਕਿਸਾਨ ਸੀ, ਕਿਸਾਨ ਆਪਣੇ ਨਾਲ ਜੁੜੇ ਹੋਏ ਸੀ ਸ਼ੰਭੂ ਬਾਰਡਰ ਤੋਂ, ਤੁਸੀਂ ਸਾਰੀ ਅਪਡੇਟ ਜਿਹੜੀ ਉਹ ਵੇਖ ਰਹੇ ਸੀ।